ਤੁਸੀਂ ਸੁਣ ਰਹੇ ਹੋ Lokgeetan Da Safar ਚੈਨਲ। ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਸੁਣਾਉਣ ਵਾਲੇ ਸਮੂਹ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਖੁਸ਼ ਆਮਦੀਦ। ਲੋਕ ਗੀਤਾਂ ਵਿੱਚ ਅਨੇਕਾਂ ਰਿਸ਼ਤਿਆਂ ਦਾ ਵਰਣਨ ਆਉਂਦਾ ਹੈ, ਪਰ ਇਹਨਾਂ ਸਭ ਤੋਂ ਪਿਆਰਾ ਰਿਸ਼ਤਾ ਨਾਨਕਿਆਂ ਦਾ ਹੁੰਦਾ ਹੈ, ਜਿੱਥੇ ਜਾ ਕੇ ਬਚਪਨ ਦੇ ਵਿੱਚ ਅਸੀਂ ਬਹੁਤ ਚੰਗਾ ਮਹਿਸੂਸ ਕਰਦੇ ਹਾਂ, ਕਿਉਂਕਿ ਉੱਥੇ ਸਾਨੂੰ ਪੂਰਨ ਆਜ਼ਾਦੀ ਹੁੰਦੀ ਹੈ। ਹਰ ਚੀਜ਼ ਜਿਹੜੀ ਅਸੀਂ ਚਾਹੁੰਦੇ ਹਾਂ, ਉਹ ਸਾਨੂੰ ਮਿਲ ਜਾਂਦੀ ਹੈ ਅਤੇ ਅੰਤਾਂ ਦਾ ਪਿਆਰ ਮਿਲਦਾ ਹੈ। ਉਹ ਮੋਹ ਜ਼ਿੰਦਗੀ ਭਰ ਸਾਨੂੰ ਯਾਦ ਰਹਿੰਦਾ ਹੈ ਅਤੇ ਉਹ ਰਿਸ਼ਤੇ ਸਾਡੇ ਧੁਰ ਅੰਦਰ ਤੱਕ ਛਾਪ ਛੱਡਦੇ ਨੇ ਅਤੇ ਸਾਨੂੰ ਯਾਦ ਆਉਂਦੇ ਰਹਿੰਦੇ ਨੇ। ਇਹਨਾਂ ਰਿਸ਼ਤਿਆਂ ਦੀ ਗੱਲ ਕਰਦਾ ਇਹ Lokgeet ਤੁਹਾਡੀ ਨਜ਼ਰ ਹੈ, ਆਓ ਗਾਈਏ। Naani Meri Nikka Katte Nikka Attere, ਮਾਮੀ ਜੀ ਠੋਕ ਬਣਾਇਆ। ਲਾਹੌਰ ਜਾਈਏ ਲਾਖ ਲਿਆਈਏ, ਬੀਬੀ ਦਾ ਸੁਬਰ ਰੰਗਾਈਏ। ਨੀ ਤੂੰ ਪੈਨ ਬੀਬੀ ਸੂਹਾ ਜੋੜਾ ਸੂਹਾ ਸਾਲੂ, ਪੈਨ ਕੰਨਿਆ ਕੁਆਰੀਏ। ਮਾਮਾ ਮੇਰਾ ਵਣਜ ਕਰਦਾ ਵਪਾਰ ਕਰਦਾ, ਮਾਮੀ ਤੇ ਘਰ ਨੂੰ ਸੰਭਾਲਦੀ। ਲਾਹੌਰ ਜਾਈਏ ਨੱਥ ਚੂੜਾ ਲਿਆਈਏ, ਬੀਬੀ ਦੀ ਸ਼ੱਕ ਭਰ ਆਈਏ।
ਨੀ ਤੂੰ ਪਹਿਨ ਬੀਬੀ ਨੱਥ ਚੂੜਾ ਸੁਹਾਗ ਚੂੜਾ, ਪਹਿਨ ਕੰਨਿਆ ਕੁਆਰੀਏ। ਬਾਬਲ ਦੇ ਵਿਹੜੇ ਵਿੱਚ ਵੇਦੀ ਗਡਾਈਏ, ਸੱਜਣ ਸਦਾਈਏ, ਹੱਥ ਬੰਨ੍ਹ ਆਈਏ। ਵੇਦੀ 'ਚ ਬੀਬੀ ਕਾਨ ਬਿਠਾਈਏ। ਨੀ ਤੂੰ ਲੈ ਲੈ ਬੀਬੀ ਸ਼ਗਨਾਂ ਦੀਆਂ ਲਾਵਾਂ, ਲਾਵਾਂ ਲੈ ਬੋਡ ਸੁਹਾਗਣੇ। ਚੰਨਣ ਰੁੱਖ ਦਾ ਡੋਲਾ ਬਣਾਈਏ, ਲਾਡੋ ਨੂੰ ਡੋਲੇ ਦੇ ਵਿੱਚ ਬਿਠਾਈਏ। ਸਹੁਰੇ ਜਾ ਬੀਬੀ ਰਾਣੀਏ, ਸਹੁਰੇ ਜਾ ਧੀਏ ਰਾਣੀਏ।
ਇਹ ਸੀ Lokgeet, ਜਿਸ ਦੇ ਵਿੱਚ ਇਸ ਚੀਜ਼ ਦਾ ਵਰਣਨ ਹੈ ਕਿ ਜਿੱਥੇ ਧੀ ਜੰਮਦਿਆਂ ਮਾਂ ਨੂੰ ਫਿਕਰ ਹੋ ਜਾਂਦਾ ਸੀ ਦਾਜ ਬਣਾਉਣ ਦਾ, ਕਿਉਂਕਿ ਉਦੋਂ ਹੱਥੀਂ ਸਾਰੇ ਕੰਮ ਕੀਤੇ ਜਾਂਦੇ ਸੀ, ਅਤੇ ਉਸੇ ਤਰ੍ਹਾਂ ਨਾਨਕਿਆਂ ਨੂੰ ਵੀ ਫਿਕਰ ਹੁੰਦਾ ਸੀ ਦੋਹਤੀ ਦਾ ਦਾਜ ਬਣਾਉਣ ਦਾ। ਅਤੇ Naani ਨਿੱਕਾ ਕੱਤਦੀ, ਬਰੀਕ ਕੱਤਦੀ, ਉਹਨੂੰ ਅਟੇਰਦੀ, ਉਹਦਾ ਕੱਪੜਾ ਬਣਵਾਉਂਦੇ ਅਤੇ ਫਿਰ ਉਸ 'ਤੇ ਬੂਟੀਆਂ ਕੱਢਦੇ। ਉਸਨੂੰ ਪਹਿਲਾਂ ਰੰਗਦੇ, ਫਿਰ ਉਸ 'ਤੇ ਬੂਟੀਆਂ ਕੱਢਦੇ, ਫਿਰ ਉਸੇ ਖੱਦਰ ਦਾ ਹੀ ਸੂਟ ਬਣਾ ਕੇ ਅਤੇ ਉੱਤੇ ਸ਼ਾਲੂ ਦੇ ਕੇ ਲੜਕੀ ਨੂੰ ਤੋਰ ਦਿੱਤਾ ਜਾਂਦਾ ਸੀ। ਸਾਦੇ ਸਮੇਂ ਹੋਣ ਕਰਕੇ ਉਸ ਖੱਦਰ ਦਾ ਜੋੜਾ ਪਾ ਕੇ ਹੀ ਧੀ ਸਹੁਰੇ ਤੁਰ ਜਾਂਦੀ ਸੀ।
ਅਤੇ ਇਸ ਤਰ੍ਹਾਂ ਨਾਨਕੇ ਉਸ ਦੇ ਨਾਲ ਹੋਰ ਲੋਹੜੀ ਦੀਆਂ ਚੀਜ਼ਾਂ, ਜੋ ਵੀ ਗਹਿਣੇ ਗੱਟੇ ਉਹਨਾਂ ਨੇ ਪਾਉਣੇ ਹੁੰਦੇ ਸੀ, ਉਹ ਚੀਜ਼ਾਂ ਲੈ ਕੇ ਅਤੇ ਆਪਣੀ ਦੋਹਤੀ ਦੀ ਸ਼ੱਕ ਪੂਰਨ ਜਾਂਦੇ ਅਤੇ ਸਾਰੇ ਸ਼ਗਨ ਵਿਹਾਰ ਕਰਕੇ ਦੋਹਤੀ ਨੂੰ ਘਰੇ ਤੋਰ ਕੇ ਅਤੇ ਬੜੇ ਚਾਵਾਂ ਮਲਾਰਾਂ ਦੇ ਨਾਲ ਵਾਪਸ ਆਪਣੇ ਘਰ ਆਉਂਦੇ। ਅਤੇ ਫਿਰ ਧੀ ਕੋਠੀ ਝਾੜ ਲੈ ਕੇ ਉਹਨਾਂ ਨੂੰ ਮਿਲਣ ਆਉਂਦੀ ਥੋੜ੍ਹੇ ਦਿਨਾਂ ਬਾਅਦ ਅਤੇ ਉਸ ਨੂੰ ਵੀ ਸ਼ਗਨ ਦੇ ਕੇ ਤੋਰਿਆ ਜਾਂਦਾ ਸੀ। ਉਮੀਦ ਹੈ ਇਹਨਾਂ ਰਸਮਾਂ ਨਾਲ ਸੰਬੰਧਿਤ ਇਹ ਗੀਤ ਤੁਹਾਨੂੰ ਪਸੰਦ ਆਇਆ ਹੋਵੇਗਾ। ਰੱਬ ਰਾਖਾ।